ਉਹ ਬੰਦਾ ਨਾਭੇ ਵੱਲ ਤੋਂ ਥੋੜ੍ਹਾ ਵੱਲ ਆ ਰਿਹਾ ਸੀ ਪਿੰਡ ਵੱਲ, ਸਾਡੇ ਵਿੱਚ ਲਿਆ ਕੇ ਸਿੱਧੀ ਟੱਕਰ ਮਾਰੀ ਆ।
ਹਾਂ ਹਾਂ।
ਉਹ ਬੰਦਾ ਮੌਕੇ 'ਤੇ ਖੜ੍ਹਿਆ ਨਹੀਂ ਹੈਗਾ।
ਉਸ ਤੋਂ ਬਾਅਦ ਕੀ ਹੋਇਆ? ਹੂੰ।
ਜਿਹੜਾ ਸਾਡਾ ਨੁਕਸਾਨ ਹੋਇਆ, ਭਾਈ ਜਾਨ ਗਈ ਆ, ਉਹਦਾ ਮੁੱਲ ਮਿਲਣਾ ਚਾਹੀਦਾ।
ਤੇ ਕਿ ਚਲੋ ਚੱਕ ਲੈਂਦਾ ਇਨਸਾਨੀਅਤ ਤੌਰ ਤੇ, ਆਪਾਂ ਕਿਹੜਾ ਕੋਈ ਹੋਰ ਉਹਨੂੰ ਵੀ ਕੋਈ ਡੰਡ ਲਾਉਣ ਲੱਗੇ ਜਾਂ ਸਜ਼ਾ ਲਵਾਉਣ ਲੱਗੇ ਤੇ ਇਹੀ ਗੱਲ ਦੀ ਮੌਕੇ ਚੱਕ ਲੈਂਦਾ ਉਹਨਾਂ ਨੂੰ, ਛੱਡ ਕੇ ਭੱਜ ਗਿਆ, ਜਾਨ ਬਚ ਜਾਂਦੀ।
ਹੂੰ। ਹੂੰ। ਤਾਂ ਹੋ ਸਕਦਾ ਜਾਨ ਬਚ ਜਾਂਦੀ।
ਆ ਬਾਈ, ਅਸੀਂ ਪਿੰਡ ਕਨੂੰ ਆ ਰਹੇ ਤੇ ਨਾਭੇ ਵੱਲ, ਉਹ ਬੰਦਾ ਨਾਭੇ ਵੱਲ ਤੋਂ ਥੋੜ੍ਹਾ ਵੱਲ ਆ ਰਿਹਾ ਸੀ ਪਿੰਡ ਵੱਲ, ਸਾਡੇ ਵਿੱਚ ਲਿਆ ਕੇ ਸਿੱਧੀ ਟੱਕਰ ਮਾਰੀ ਆ।
ਹਾਂ। ਹਾਂ। ਹਾਂ ਹਾਂ। ਕੀ ਵੱਜਿਆ ਤੁਹਾਡੇ 'ਚ?
ਟਰੈਕਟਰ ਟਰਾਲੀ ਵੱਜਿਆ ਬਾਈ।
ਟਰੈਕਟਰ ਟਰਾਲੀ ਵੱਜੀ ਆ। ਉਸ ਤੋਂ ਬਾਅਦ ਕੀ ਹੋਇਆ?
ਹਾਂ, ਉਹ ਬੰਦਾ ਮੌਕੇ 'ਤੇ ਖੜ੍ਹਿਆ ਨਹੀਂ ਹੈਗਾ।
ਹੂੰ।
ਜਿਹੜਾ ਸਾਡਾ ਨੁਕਸਾਨ ਹੋਇਆ, ਭਾਈ ਜਾਨ ਗਈ ਆ, ਉਹਦਾ ਮੁੱਲ ਮਿਲਣਾ ਚਾਹੀਦਾ।
ਅੱਛਾ
ਬੇ ਪੁੱਤ, ਚਾਹ ਪੱਤੀ ਨਹੀਂ ਹੈਗੀ ਤੇ ਮੈਂ ਪੁੱਤ ਤੜਕੇ ਨੇ ਚਾਹ ਪੱਤੀ ਨਹੀਂ ਹੈਗੀ, ਚਾਹ ਪੱਤੀ ਲਿਆ।
ਜੀ।
ਪੱਚੀ ਸਾਲ ਦਾ ਵੇ ਭਾਈ।
ਅੱਛਾ, ਤੇ ਹੋਰ ਵੀ ਕੋਈ ਭੈਣ ਭਾਈ ਹੈ ਜਾਂ ਇਕੱਲਾ ਹੀ ਮੁੰਡਾ ਸੀ?
ਇੱਕ ਭਾਈ ਕੁੜੀ ਹੈਗੀ, ਉਹਨੂੰ ਵੀ ਕਰਤਾ ਫੋਨ, ਵਿਆਹੀ ਹੋਈ ਆ।
ਠੀਕ ਹੈ, ਇਕੱਲਾ ਹੀ ਮੁੰਡਾ ਸੀ ਹੈ ਮਾਤਾ ਜੀ?
ਇੱਕ ਮੁੰਡਾ, ਮੇਰੇ ਤਾਂ ਪਰਿਵਾਰ 'ਚ ਕੋਈ ਨਹੀਂ ਹੈਗਾ।
ਘਟਨਾ ਵੀਰੇ ਇਹ ਐਕਸੀਡੈਂਟ ਹੋਇਆ ਟਰਾਲੀ ਨਾਲ ਤੇ ਉਹ ਟਰਾਲੀ ਵਾਲਾ ਇਹਨਾਂ ਨੂੰ ਮਾਰ ਕੇ ਸਿੱਟ ਗਿਆ।
ਹੂੰ। ਹੂੰ।
ਕੀ ਚਲੋ ਅਸੀਂ ਇਹੀ ਕਹਿੰਦੇ ਤੇ ਕਿ ਚਲੋ ਚੱਕ ਲੈਂਦਾ ਇਨਸਾਨੀਅਤ ਤੌਰ ਤੇ, ਆਪਾਂ ਕਿਹੜਾ ਕੋਈ ਹੋਰ ਉਹਨੂੰ ਵੀ ਕੋਈ ਡੰਡ ਲਾਉਣ ਲੱਗੇ ਜਾਂ ਸਜ਼ਾ ਲਵਾਉਣ ਲੱਗੇ ਤੇ ਇਹੀ ਗੱਲ ਦੀ ਮੌਕੇ ਚੱਕ ਲੈਂਦਾ ਉਹਨਾਂ ਨੂੰ, ਛੱਡ ਕੇ ਭੱਜ ਗਿਆ, ਜਾਨ ਬਚ ਜਾਂਦੀ।
ਹੂੰ। ਹੂੰ। ਤਾਂ ਹੋ ਸਕਦਾ ਜਾਨ ਬਚ ਜਾਂਦੀ। ਹੂੰ।
ਉਹਨੇ ਮੁੰਡੇ ਦੀ ਵੀ ਡੈਥ ਹੋ ਗਈ।
ਹੂੰ।
ਉਹਨਾਂ ਦਾ ਇਕੱਲਾ ਹੀ ਮੁੰਡਾ ਸੀ ਮੇਰੇ ਮਾਮੇ ਦਾ, ਗਾਹਾਂ ਉਹਨਾਂ ਦੀ ਛੋਟੀ ਜਿਹੀ ਬੇਟੀ ਹੈ, ਉਹਨਾਂ ਦਾ ਪਰਿਵਾਰ ਉੱਜੜ ਗਿਆ।
ਹੂੰ। ਅੱਛਾ ਜੀ। ਅੱਛਾ।
ਹਾਂ ਜੀ, ਅਸੀਂ ਇਹੀ ਇਨਸਾਫ ਮੰਗਦੇ ਹਾਂ ਕਿ ਜੋ ਵੀ ਉਹ 'ਤੇ ਪੁਲਿਸ ਕਾਰਵਾਈ ਕਰੀ ਜਾਵੇ, ਪੁਲਿਸ ਵਾਲਾ ਆਪਦੀ ਬਣਦੀ ਕਾਰਵਾਈ ਕਰਨ, ਜਿਹੜੀ ਵੀ ਕਾਰਵਾਈ ਹੁੰਦੀ ਹੈ, ਸਾਨੂੰ ਇਨਸਾਫ ਚਾਹੀਦਾ ਵੀ।
ਠੀਕ ਹੈ ਜੀ। ਹੋਈ ਹੈਗੀ ਬਿੱਟੂ ਨਾਲ।
ਇਹ ਨਾ ਸਾਡੇ ਕੋਲ ਦੋ ਮਰੀਜ਼ ਆਏ ਸੀ, ਇੱਕ ਬਿੱਟੂ ਸਿੰਘ ਨਾਂ ਦਾ, ਇੱਕ ਗੁਰਸੇਵਕ।
ਅੱਛਾ। ਹੂੰ।
ਜਿਹੜਾ ਬਿੱਟੂ ਸਿੰਘ ਸੀ ਉਹ ਬਰੋਡ ਡੈੱਡ ਹੈ ਤੇ ਗੁਰਸੇਵਕ ਦੇ ਲੱਤ ਤੇ ਸੱਟਾਂ ਨੇ।
ਹੂੰ।
ਇਹਨਾਂ ਦਾ ਨੇਚਰ ਪਾਰਕ ਦੇ ਨੇੜੇ ਐਕਸੀਡੈਂਟ ਹੋਇਆ ਕਿਸੇ ਅਣਪਛਾਤੀ ਚੀਜ਼ ਨਾਲ, ਉਹਦਾ ਹਾਲੇ ਪਤਾ ਨਹੀਂ ਲੱਗਿਆ, ਪੁਲਿਸ ਤਫਤੀਸ਼ ਕਰੂਗੀ। ਹਾਂ, ਡੈੱਡ ਬੋਡੀ ਨੂੰ ਅਸੀਂ ਆਪਣੀ ਜਿਹੜਾ ਬਿੱਟੂ ਸੀ ਉਹਦੀ ਡੈੱਡ ਬੋਡੀ ਨੂੰ ਅਸੀਂ ਮੋਰਚਰੀ ਸ਼ਿਫਟ ਕਰਤਾ ਤੇ ਉਹਦਾ ਦੂਜੇ ਗੁਰਸੇਵਕ ਸਿੰਘ ਦਾ ਇਲਾਜ ਚੱਲ ਰਿਹਾ, ਉਹ ਵਾਰਡ ਸ਼ਿਫਟ ਕਰ।
ਰੱਖਿਆ ਹੋਇਆ।
ਉਹ ਬੰਦਾ ਨਾਭੇ ਵੱਲ ਤੋਂ ਥੋੜ੍ਹਾ ਵੱਲ ਆ ਰਿਹਾ ਸੀ ਪਿੰਡ ਵੱਲ, ਸਾਡੇ ਵਿੱਚ ਲਿਆ ਕੇ ਸਿੱਧੀ ਟੱਕਰ ਮਾਰੀ ਆ।
ਹਾਂ ਹਾਂ।
ਉਹ ਬੰਦਾ ਮੌਕੇ 'ਤੇ ਖੜ੍ਹਿਆ ਨਹੀਂ ਹੈਗਾ।
ਉਸ ਤੋਂ ਬਾਅਦ ਕੀ ਹੋਇਆ? ਹੂੰ।
ਜਿਹੜਾ ਸਾਡਾ ਨੁਕਸਾਨ ਹੋਇਆ, ਭਾਈ ਜਾਨ ਗਈ ਆ, ਉਹਦਾ ਮੁੱਲ ਮਿਲਣਾ ਚਾਹੀਦਾ।
ਤੇ ਕਿ ਚਲੋ ਚੱਕ ਲੈਂਦਾ ਇਨਸਾਨੀਅਤ ਤੌਰ ਤੇ, ਆਪਾਂ ਕਿਹੜਾ ਕੋਈ ਹੋਰ ਉਹਨੂੰ ਵੀ ਕੋਈ ਡੰਡ ਲਾਉਣ ਲੱਗੇ ਜਾਂ ਸਜ਼ਾ ਲਵਾਉਣ ਲੱਗੇ ਤੇ ਇਹੀ ਗੱਲ ਦੀ ਮੌਕੇ ਚੱਕ ਲੈਂਦਾ ਉਹਨਾਂ ਨੂੰ, ਛੱਡ ਕੇ ਭੱਜ ਗਿਆ, ਜਾਨ ਬਚ ਜਾਂਦੀ।
ਹੂੰ। ਹੂੰ। ਤਾਂ ਹੋ ਸਕਦਾ ਜਾਨ ਬਚ ਜਾਂਦੀ।
ਆ ਬਾਈ, ਅਸੀਂ ਪਿੰਡ ਕਨੂੰ ਆ ਰਹੇ ਤੇ ਨਾਭੇ ਵੱਲ, ਉਹ ਬੰਦਾ ਨਾਭੇ ਵੱਲ ਤੋਂ ਉਹਦਾ ਵੱਲ ਆ ਰਿਹਾ ਸੀ ਪਿੰਡ ਵੱਲ, ਸਾਡੇ ਵਿੱਚ ਲਿਆ ਕੇ ਸਿੱਧੀ ਟੱਕਰ ਮਾਰੀ ਆ।
ਹਾਂ। ਹਾਂ। ਹਾਂ ਹਾਂ। ਕੀ ਵੱਜਿਆ ਤੁਹਾਡੇ 'ਚ?
ਟਰੈਕਟਰ ਟਰਾਲੀ ਵੱਜਿਆ ਬਾਈ।
ਟਰੈਕਟਰ ਟਰਾਲੀ ਵੱਜੀ ਆ। ਉਸ ਤੋਂ ਬਾਅਦ ਕੀ ਹੋਇਆ?
ਹਾਂ, ਉਹ ਬੰਦਾ ਮੌਕੇ ਤੇ ਖੜਿਆ ਨਹੀਂ ਹੈਗਾ।
ਹੂੰ।
ਜਿਹੜਾ ਸਾਡਾ ਨੁਕਸਾਨ ਹੋਇਆ ਭਾਈ, ਜਾਨ ਗਈ ਆ, ਉਹਦਾ ਮੁੱਲ ਮਿਲਣਾ ਚਾਹੀਦਾ।
ਅੱਛਾ
ਮੈਂ ਪੁੱਤ ਚਾਹ ਪੱਤੀ ਨਹੀਂ ਹੈਗੀ ਤੇ ਮੈਂ ਪੁੱਤ ਤੜਕੇ ਨੇ ਚਾਹ ਪੱਤੀ ਨਹੀਂ ਹੈਗੀ, ਚਾਹ ਪੱਤੀ ਲਿਆ।
ਜੀ।
ਪੱਚੀ ਸਾਲ ਦਾ ਵੇ ਭਾਈ।
ਅੱਛਾ, ਤੇ ਹੋਰ ਵੀ ਕੋਈ ਭੈਣ ਭਾਈ ਹੈ ਜਾਂ ਇਕੱਲਾ ਹੀ ਮੁੰਡਾ ਸੀ?
ਇੱਕ ਭਾਈ ਕੁੜੀ ਹੈਗੀ, ਉਹਨੂੰ ਵੀ ਕਰਦਾ ਫੋਨ, ਵਿਆਹੀ ਹੋਈ ਆ।
ਠੀਕ ਹੈ, ਇਕੱਲਾ ਹੀ ਮੁੰਡਾ ਸੀ ਹੈ ਮਾਤਾ ਜੀ?
ਇੱਕ ਮੁੰਡਾ, ਮੇਰੇ ਤਾਂ ਪਰਿਵਾਰ 'ਚ ਕੋਈ ਨਹੀਂ ਆਏਗਾ।
ਘਟਨਾ ਵੀਰੇ, ਇਹ ਐਕਸੀਡੈਂਟ ਹੋਇਆ ਟਰਾਲੀ ਨਾਲ ਤੇ ਉਹ ਟਰਾਲੀ ਵਾਲਾ ਇਹਨਾਂ ਨੂੰ ਮਾਰ ਕੇ ਸਿੱਟ ਗਿਆ।
ਹੂੰ। ਹੂੰ।
ਕਿ ਚਲੋ ਅਸੀਂ ਇਹੀ ਕਹਿੰਦੇ ਤੇ ਕਿ ਚਲੋ ਚੱਕ ਲੈਂਦਾ ਇਨਸਾਨੀਅਤ ਤੌਰ ਤੇ, ਆਪਾਂ ਕਿਹੜਾ ਕੋਈ ਹੋਰ ਉਹਨੂੰ ਵੀ ਕੋਈ ਡੰਡ ਲਾਉਣ ਲੱਗੇ ਜਾਂ ਸਜ਼ਾ ਲਵਾਉਣ ਲੱਗੇ ਤੇ ਇਹੀ ਗੱਲ ਦੀ ਮਗਰੇ ਚੱਕ ਲੈਂਦਾ ਉਹਨਾਂ ਨੂੰ, ਛੱਡ ਕੇ ਭੱਜ ਗਿਆ, ਜਾਨ ਬਚ ਜਾਂਦੀ।
ਹੂੰ। ਹੂੰ। ਤਾਂ ਹੋ ਸਕਦਾ ਜਾਨ ਬਚ ਜਾਂਦੀ। ਹੂੰ।
ਉਹਨੇ ਮੁੰਡੇ ਦੀ ਵੀ ਡੈਥ ਹੋ ਗਈ।
ਹੂੰ।
ਉਹਨਾਂ ਦਾ ਇਕੱਲਾ ਹੀ ਮੁੰਡਾ ਸੀ ਮੇਰੇ ਮਾਮੇ ਦਾ, ਗਾਂ ਉਹਨਾਂ ਦੀ ਛੋਟੀ ਜਿਹੀ ਬੇਟੀ ਹੈ, ਉਹਨਾਂ ਦਾ ਪਰਿਵਾਰ ਉੱਜੜ ਗਿਆ।
ਹੂੰ। ਅੱਛਾ ਜੀ। ਅੱਛਾ,
ਹਾਂ ਜੀ, ਅਸੀਂ ਇਹੀ ਇਨਸਾਫ ਮੰਗਦੇ ਹਾਂ ਕਿ ਜੋ ਵੀ ਉਹ 'ਤੇ ਪੁਲਿਸ ਕਾਰਵਾਈ ਕਰੀ ਜਾਵੇ, ਪੁਲਿਸ ਵਾਲਾ ਆਪਦੀ ਬਣਦੀ ਕਾਰਵਾਈ ਕਰਨ, ਜਿਹੜੀ ਵੀ ਕਾਰਵਾਈ ਹੁੰਦੀ ਹੈ, ਸਾਨੂੰ ਇਨਸਾਫ ਚਾਹੀਦਾ ਵੀ।
ਠੀਕ ਹੈ ਜੀ। ਹੋਈ ਹੈਗੀ ਬਿੱਟੂ ਨਾਲ?
ਇਹ ਨਾ ਸਾਡੇ ਕੋਲ ਦੋ ਮਰੀਜ਼ ਆਏ ਸੀ, ਇੱਕ ਬਿੱਟੂ ਸਿੰਘ ਨਾਂ ਦਾ, ਇੱਕ ਗੁਰਸੇਵਕ।
ਅੱਛਾ। ਹੂੰ।
ਜਿਹੜਾ ਬਿੱਟੂ ਸਿੰਘ ਸੀ ਉਹ ਬਰੋਡ ਡੈੱਡ ਹੈ ਤੇ ਗੁਰਸੇਵਕ ਦੇ ਲੱਤ ਤੇ ਸੱਟਾਂ ਨੇ।
ਹੂੰ।
ਇਹਨਾਂ ਦਾ ਨੇਚਰ ਪਾਰਕ ਦੇ ਨੇੜੇ ਐਕਸੀਡੈਂਟ ਹੋਇਆ ਕਿਸੇ ਅਣਪਛਾਤੀ ਚੀਜ਼ ਨਾਲ, ਉਹਦਾ ਹਾਲੇ ਪਤਾ ਨਹੀਂ ਲੱਗਿਆ, police ਤਫਤੀਸ਼ ਕਰੂਗੀ। ਹਾਂ, ਡੈੱਡ ਬੋਡੀ ਨੂੰ ਅਸੀਂ ਆਪਣੀ ਜਿਹੜਾ ਬਿੱਟੂ ਸੀ ਉਹਦੀ ਡੈੱਡ ਬੋਡੀ ਨੂੰ ਅਸੀਂ ਮੋਰਚਰੀ ਸ਼ਿਫਟ ਕਰਤਾ ਤੇ ਉਹਦਾ ਦੂਜੇ ਗੁਰਸੇਵਕ ਸਿੰਘ ਦਾ ਇਲਾਜ ਚੱਲ ਰਿਹਾ, ਉਹ ਵਾਰਡ ਸ਼ਿਫਟ ਕਰ।
ਰੱਖਿਆ ਹੋਇਆ।